ਵੇਖ ਠੰਡੀ,
ਚੱਲ
ਵੇ ਝੰਡੇ ਝੰਡੇ ਚੜਦੇ
ਵੇਖ ਠੰਡੀ, ਵੇਖ ਠੰਡੀ।
ਕਿਉਂ ਬੱਲੂ, ਇੱਧਰ ਹੱਥ ਲਾ ਕੇ ਵਿਖਾ।
ਵੇ ਇੱਧਰ ਇੱਧਰ ਹੋਏ।
ਬੱਲੂ, ਮੂੰਹ ਇੱਧਰ ਨੂੰ ਕਰ ਲਾ ਉਹਦਾ ਮਾੜਾ ਜਿਹਾ, ਐ ਨਾ ਇੱਧਰ ਨੂੰ ਆ ਜਾ, ਇਹਨੂੰ ਹੱਥ ਲਾ ਕੇ ਵਿਖਾ। ਬਹਿ।
ਡਰਦੀਆਂ ਨੇ ਇਹਦਾ, ਨਹੀਂ ਡਰਦੀਆਂ, ਡਰਦੀਆਂ, ਨਹੀਂ ਡਰਦੀਆਂ ਬੱਚੀ।
ਡਰਦੀ ਡਰਦੀ।
ਚੱਲ ਨਹੀਂ, ਹੱਥ ਬੱਲੂ, ਹੱਥ ਲਾ ਕੇ ਵਿਖਾ ਚੰਗੀ ਤਰ੍ਹਾਂ। ਹਾਂ, ਬਸ ਠੀਕ ਆ।
ਲਓ ਲਓ ਜੀ,
ਨਹੀਂ ਨਹੀਂ, ਠੀਕ ਆ। ਤੇ ਆਹ ਭਿੰਦੇ ਜੀ, ਦੁੱਧ ਕਿੰਨਾ ਨਾ ਮੇਰਾ?
ਬਹੁਤ ਠੰਡੀ ਵੱਛੀ ਭਾਜੀ ਜਿਹੜੀ। ਇਹ ਦੁੱਧ ਸੂਣ ਵਾਲੀ ਆ,
ਅੱਛਾ, ਗੱਭਣ।
ਸੋਨ ਵਾਲੀ ਵੱਛੀ ਆ,
ਗੱਬਣ ਵੱਛੀ,
ਵਾਹ ਜੀ ਵਾਹ।
ਗੱਭਣ ਵੱਛੀ ਆ।
ਇਹ ਡਾਇਮੰਡ ਫੀਸ।
ਭਾ ਕਿੰਨੇ ਕਿੰਨੇ ਕਰਦੇ ਨੇ?
ਭਾ ਇਹਨਾਂ ਦੇ ਛੋਟੇ ਛੋਟੇ,
ਨਿੱਕੇ ਨਿੱਕੇ।
ਬਿਲਕੁਲ ਛੋਟੇ ਛੋਟੇ ਯਾਰ ਕੀ ਅੱਜ ਕਿਹੜੇ ਕੱਢ ਦਨੇ ਭਾਜੀ ਅੱਜ।
ਨਿੱਕੇ ਨਿੱਕੇ।
ਨਹੀਂ, ਤੂੰ ਹੱਥ ਕਿਉਂ ਲਾਇਆ?
ਹਾਂਜੀ,
ਹੱਥ ਕਿਉਂ ਲਾਇਆ?
ਉਹਦਾ ਡਰਦਾ।
ਨਹੀਂ ਨਹੀਂ, ਡਰਦਾ ਮਾਲ ਉਦਾਂ ਹੀ ਨਾਲ।
ਇੱਧਰ ਵੇਖੋ, ਉਹ
ਆ ਉਹ ਬਿੰਦਾ ਲੈ ਤੂੰ ਲੈ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੜਦਾ ਕੋਈ ਨਹੀਂ,
ਵੇਖੋ, ਇੱਧਰ ਆਓ। ਡਰਦੀਆਂ ਨੇ ਵੱਛੀਆਂ, ਆਈਆਂ ਨਾ ਅੱਜ,
ਚੱਲ ਚਲੋ, ਕੋਈ ਨਹੀਂ,
ਡਰਦੀਆਂ ਕੋਈ ਨਹੀਂ। ਆ ਵੇ।
ਅੱਜ ਆਈਆਂ, ਅੱਜ ਆਈਆਂ।
ਕਰਦੇ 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 ਕਰਦੇ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਔਰ ਬੱਲੂ ਕੋਲ ਆ ਚੁੱਕੇ ਆਪਾਂ। ਵੇਖੋ ਬਾਈ ਉਹਨਾਂ ਕੋਲ ਅੱਜ ਵੀ ਚਾਰ ਪੰਜ ਲੱਗ ਪਏ ਨਾਗ ਸੇਲ ਆ, ਠੀਕ ਆ।
ਕਰਿਆ ਕਰ।
ਪਰਸੋਂ ਵੀਡੀਓ ਬਣਾਈ ਸੀ, ਅੱਜ ਚਲੋ ਫੇਰ ਆ ਗਈ ਆ। ਉਧਰ ਮੱਝਾਂ ਸੀ ਤੇ ਅੱਜ ਗਾਵਾਂ।
ਹਾਂਜੀ,
ਚੰਗੇ ਪਸ਼ੂ ਆ ਤੇ ਮੇਰੇ ਵੀਰ ਚੰਗੇ ਲਓ, ਪਰ ਸਾਫ ਸੁਥਰਾ ਕੰਮ ਕਰੋ, ਠੀਕ ਹੈ ਨਾ? ਹਰੇਕ ਹੀ ਕਰੇ, ਇਹ ਵੀ ਕਰਦੇ, ਅਸੀਂ ਵੀ ਕਰਦੇ ਆ, ਵਧੀਆ ਕਰੋ, ਪਰ ਚੈੱਕ ਕਰਕੇ ਲਓ ਜਿੱਥੋਂ ਵੀ ਲੈਣਾ ਹੋਵੇ। ਬਾਕੀ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਾਜੀ?
ਸਤਿ ਸ੍ਰੀ ਅਕਾਲ, ਹੋਰ ਸੁਣਾਓ ਕੀ ਹਾਲ
ਕਿਵੇਂ ਬੱਲੂ, ਠੀਕ
ਵਧੀਆ ਵਧੀਆ
ਚਾਲ?
ਠਾਕ?
ਵਧੀਆ ਭਾਜੀ, ਵਧੀਆ ਜੀ।
ਚਲੋ, ਕਿਵੇਂ ਲੈਂਟਰ ਪੈ ਗਿਆ?
ਹਾਂਜੀ ਹਾਂਜੀ, ਲੈਂਟਰ ਪੈ ਗਿਆ ਭਾਜੀ।
ਚਲੋ ਵਧੀਆ ਵਧੀਆ।
ਪਹਿਲਾਂ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹੜੇ Sandeep dairy farm ਤੇ ਵਹਿੰਦੇ ਆ।
ਸਤਿ ਸ਼੍ਰੀ ਅਕਾਲ।
ਇਹਨਾਂ ਮੇਰੇ ਵੀਰ ਮੈਨੂੰ ਪਿਆਰ ਕਰਦੇ ਆ ਨਾ, ਬਾਹਰ ਵਿਦੇਸ਼ ਚੋਂ ਰਾਤੀ 11:30 ਵਜੇ ਬਾਹਰੋਂ ਵੀਰ ਨੇ ਸਾਈ ਪਾਈ, ਮੈਂ ਤਰਨਤਾਰਨ ਮਹੀਂ ਲਾ ਕੇ ਆਉਣ ਡਿਆ ਸਾਂ।
ਅੱਛਾ,
ਰਾਤ 12:30 11 ਵਜੇ ਮੱਝ ਵੇਗੀ ਇੱਕ।
ਵਾਹ ਜੀ ਵਾਹ।
ਬੜਾ ਹੀ ਵੀਰ ਪਿਆਰ ਕਰਦੇ ਆ ਯਾਰ, ਕਿੱਥੋਂ ਛੋਟੇ ਜਿਹੇ ਨੂੰ ਕਿੱਥੋਂ ਦੀ ਕਿੱਥੇ ਚੁੱਕਤਾ ਵੀਰਾਂ ਨੇ।
ਲੈ
ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ।
ਭਿੰਦੇ ਜੀ, ਪਤਾ ਗੱਲ ਕੀ ਆ, ਇਹ ਕੰਮ ਤੁਹਾਡਾ ਸੋਹਣਾ ਕਰਦੇ ਆ ਹਨਾ,
ਹਾਂਜੀ
ਹਾਂਜੀ ਹਾਂਜੀ ਭਾਜੀ।
ਹਾਂਜੀ ਹਾਂਜੀ,
ਚੰਗਾ ਕਰਦੇ ਆ, ਤੇ ਤਾਂ ਹੀ ਭੈਣ ਭਰਾ ਆਪਣਾ ਸਾਥ ਦਿੰਦੇ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ ਭਾਜੀ।
ਤੇ ਜੇ ਤੁਸੀਂ ਉਹੋ ਜਿਹੇ ਕੰਮ ਨਿਕੰਮਾ ਕਰੋ, ਫਿਰ ਤੁਹਾਡਾ ਸਾਥ ਕਿੰਨੇ ਕਰਨਾ?
ਭਾਜੀ ਵੇਖੋ, ਚੰਗਾ ਮਾਲ ਪਾਵਾਂਗੇ ਨਾ ਤੇ ਗਰੰਟੀ ਵਾਲਾ, ਤੇ ਉਹ ਚ ਲਾਮਾ ਕੋਈ ਨਹੀਂ ਹੈਗਾ, ਠੀਕ ਹੈ ਨਾ?
ਹਾਂਜੀ, ਬਿਲਕੁਲ ਨਹੀਂ ਹੈਗਾ ਲਾਮਾ।
ਨਾਲੇ ਭਾਜੀ ਗੱਲ ਇੱਕ ਹੋਰ ਹੈਗੀ, ਪਹਿਲਾਂ ਮਾਲ ਵਿਕਦਾ ਸੀ ਲਾਗੇ ਲਾਗੇ ਦਸਾਂ ਪਿੰਡਾਂ ਵਿੱਚ, ਹੁਣ ਤਾਂ ਮਾਲ ਬੜੀ ਬੜੀ ਦੂਰ ਸੇ ਜਾਣ, ਜਿੱਧਰ ਮੈਂ ਪਹਿਲਾਂ ਜਾਂਦੇ ਨਾ ਲੋਕ ਪਹਿਲਾਂ ਤੇ ਆ ਗਏ Sandeep dairy farm ਵਾਲੇ।
ਹੂੰ
ਤੇ ਬੜਾ ਰੱਬ ਨੇ ਬਹੁਤ ਨਾਮ ਬਣਾਇਆ, ਬੜੀ ਰੱਬ ਨੇ ਕਿਰਪਾ ਬਣਾਈ ਆ,
ਸਿਫਤਾਂ ਸਿਫਤਾਂ ਹੁੰਦੀਆਂ ਬੱਲੂ।
ਵੇਖੋ, ਕੱਲ ਵੀਡੀਓ ਪਈ ਸੀ, ਕੋਈ ਮਾਲ ਵੇਚ ਗਿਆ, ਇੱਕ ਮੱਝ ਸੂਈ ਆ, ਨਹੀਂ ਵੇਚਣੀ,
ਸਿਫਤਾਂ ਹੁੰਦੀਆਂ ਭਾਜੀ ਬਹੁਤ ਹੋਈਆਂ।
ਹਾਂਜੀ,
ਘਰੇ ਵੀ ਦੁੱਧ ਦੀ ਲੋੜ ਆ, ਫਿਰ ਵੇਚ ਲਾਂਗੇ। ਚਾਰ ਵੈੜਾਂ ਅੱਜ ਹੀ ਲਿਆਂਦੀਆਂ, ਅੱਜ ਹੀ ਲਿਆਂਦੀਆਂ ਸਵੇਰੇ।
ਅੱਛਾ, ਅੱਜ ਹੀ।
ਅੱਜ ਹੀ ਲਿਆਂਦੀਆਂ, ਮੈਂ ਕਿਹਾ ਅੱਜ ਤਾੜ ਤਾੜ ਕਰ ਦੇਣੀ ਮਿੰਟੋ ਮਿੰਟੀ ਅੱਜ।
ਬੱਲੂ ਕਹਿੰਦਾ ਤੁਹਾਨੂੰ ਵੀ ਕਿਹਾ ਵੀ ਵੀਡੀਓ ਪਾਉਣੀ ਆ, ਤੁਸੀਂ ਕਿਹਾ ਵੀ ਆ ਜਾਂਦੇ ਆ।
ਹਲੇ ਗੋਲੀ ਖਾ ਲਈ ਠਹਿਰ ਕੇ।
ਲੈ ਬਾਅਦ ਚ ਸਿਰ ਪੀੜ ਦੀ ਖਾ ਲਈ।
ਹਾਂ, ਫੜ
ਹਾਂ
ਸਿਰ ਫਿਰ
ਰੱਖ। ਉਹ ਗੋਲੀ ਉਹ ਖਾਰ ਦੀ, ਮੈਂ ਤੂੰ ਖਾ ਲਈ, ਬਾਅਦ ਲੋੜ ਪੈ ਜਾਂਦੀ ਕਈ ਵਾਰੀ।
ਹਾਂਜੀ, ਇਹ ਆ ਵੀ ਬੜਾ ਵੀਰ ਪਿਆਰ ਕਰਦੇ ਆ।
ਲੋੜ ਪੈ ਸੀ।
ਬੜੇ ਵੀਰ ਡੇ ਫੋਨ ਕਰਨ, ਬੱਲੂ ਦੀ ਐਂਟਰੀ ਹੋ ਗਈ। ਬੱਲੂ ਨਾ ਘਰ ਕੰਮ ਕੁਮ ਡਿਆ ਸੀ ਕਰਨ, ਤੇ ਹੁਣ ਸਵੇਰ ਦੀਆਂ ਵਹਿੜਾਂ ਲਈਆਂ ਤੇ ਮੈਂ ਕਿਹਾ ਆ ਜਾ।
ਨਹੀਂ ਨਹੀਂ, ਕਈ ਵਾਰੀ ਪਤਾ ਵੀ ਪਿਤਾ ਪਰ ਲੜ ਪਏ ਆ, ਅਸੀਂ ਕਾਹਤੋਂ ਲੜਨਾ ਭਾਜੀ, ਅਸੀਂ ਇਕੱਠੇ ਰਹਿੰਦੇ, ਪਤਾ ਗੱਲ ਸਾਡੀ ਸਾਡੀ
ਨਾ ਨਾ, ਇਹ ਨੀ ਲੜਦੇ, ਇਹ ਬੱਲੂ ਬੱਲੂ।
ਹਾਂਜੀ
ਸਾਡੀ ਭਾਜੀ ਰਾਤ ਨੂੰ ਵੀ ਦੋ ਦੋ ਤਿੰਨ ਵਾਰੀ ਗੱਲ ਹੋਣੀ, ਦਿਨੇ ਵੀ ਦੋ ਤਿੰਨ ਵਾਰੀ, ਜਦੋਂ ਰਾਤ ਨੂੰ ਸੌਣਾ ਉਦੋਂ ਵੀ ਆਪਾਂ ਦੋਵਾਂ ਨੇ ਗੱਲਬਾਤ ਕਰਕੇ ਫਿਰ ਸੌਣਾ ਆਪਾਂ।
ਹਾਂਜੀ, ਇਹ ਮੱਛੀਆਂ ਅੱਜ ਹੀ ਆਈਆਂ ਨੇ, ਚਾਰੇ ਮੈਂ ਕਿਹਾ
ਅੱਜ ਹੀ ਲੈ ਕੇ ਆਂਦੀ ਆ?
ਹਾਂਜੀ, ਚਾਰ ਚਾਰੇ।
ਹੁਣੇ ਆਈਆਂ।
ਇਹ ਗੱਬਣਾ ਕਿੰਨੇ?
ਭਾਜੀ।
ਗੱਬਣ ਬੱਚੀ ਹੈ ਭਾਜੀ।
ਦੂਜਾ ਸੂਆ ਜੇ, ਦੰਦਾਂ 'ਚ ਵੱਛੀ ਆ।
ਦੰਦਾਂ ਵਿੱਚ ਬੈੜ ਆ।
ਡਰਦੀ ਹੈ ਭਾਜੀ, ਡਰਦੀ ਆ।
ਨਾ ਨਾ, ਬਹਿ ਜਾ, ਬਹਿ ਜਾ ਥੱਲੇ, ਕੋਈ ਨਹੀਂ ਡਰਦੀ।
ਨਹੀਂ ਡਰਦੀ।
ਐਵੇਂ ਤੂੰ ਨਾ ਬੱਲੂ ਡਰਿਆ ਕਰ।
ਨਾ ਮਤਬਲ ਹੀ ਨਹੀਂ ਤੇ ਨਾ ਡਰ, ਇਹ ਬੱਲੂ ਜਾਣ ਕੇ ਡਰਦਾ।
ਨਹੀਂ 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 ਨਹੀਂ
ਜਾਣ ਗਿਆ ਦੂਜੇ ਤੂੰ ਡਰੇਗਾ ਨਾ ਤੇ ਤੇਰੇ ਲੱਤ ਪੈ ਜਾਏਗੀ ਕਿਸੇ ਦਿਨ।
ਠੰਡੀਆਂ ਸੀਲ ਭਾਜੀ ਵੇਖੋ,
ਨਹੀਂ ਨਹੀਂ ਨਹੀਂ, ਲੱਤ ਨਹੀਂ ਪੈਂਦੀ,
ਨਹੀਂ ਹਾਂ
ਚਾਰ ਦੰਦ ਭਾਜੀ ਵੱਛੀ ਆ,
ਡਰਨਾ ਫਿਰ।
ਤੇ
ਅਜੇ ਦਿਨ 10 11 ਲਈ ਵੇਖੋ, ਅੱਜ ਹੀ ਆਈਆਂ ਨੇ
ਦਿਖਾਓ ਹੋਰ ਹੋਰ ਬੱਲੂ ਕਰਾਂ ਦੀ। ਲਓ ਜੀ ਵੇਖੋ ਚੱਡਾ ਕੱਟ
ਲੋ
ਆਸਤੇ।
ਵਾਲਾ ਤੇ ਥਣ ਮਈਆਂ ਥਣ ਲੱਗਾ।
ਮੈਂ ਕਿਹਾ ਭਾਜੀ ਸਿਫਤਾਂ ਕੀ ਕਰੀ ਜਾਈਏ ਥਣ ਦੀਆਂ, ਆ ਵੀ ਵੀਰਾਂ ਨੇ ਵੇਖਣਾ ਵਾ।
ਆਹ ਵੇ ਬਸ
ਵੇਖੋ ਕੀ ਦਾਣਾ ਕੋਕੇ ਫੀਸ ਵਾ, ਜਰਸੀ ਪੰਜਾਬ ਦੀ ਬੱਧੀ ਆ।
ਕੋਕੇ ਪੀਸ ਕੋਕੇ।
ਥਣ ਭਾਜੀ ਐਵੇਂ ਸਿਫਤਾਂ ਕਰੀ ਜਾਈਏ ਕੋਈ ਫਾਇਦਾ ਨਹੀਂ, ਆਪ ਵੀਰ ਵੇਖਣਗੇ ਵੱਛੀ ਤੇ ਵੱਛੀ ਨੇ ਹਜੇ ਦਿਨ 10 ਲੈਣੇ ਆ।
ਲੈ ਨਹੀਂ ਨਹੀਂ ਨਹੀਂ। ਲਓ ਜੀ ਵੇਖੋ ਕਰਾਂ ਇੱਧਰ ਬੈੜ ਬੜੂਗੀ ਬੈੜ
ਵੇਖੋ ਵੈੜ, ਸਿਫਤਾਂ ਆਪ ਹੀ ਵੀਰ ਕਰਨਗੇ
ਕਿਰਪਾ ਹੈ।
ਭਾਜੀ, ਵੇਖੋ ਜੇ ਪੂਰੀ ਚਮਕ ਵੱਜਣੀ ਦੋਵਾਂ ਦੀ, ਵੇਖ
ਹਾਂਜੀ ਵਾਹ ਯਾਰ ਬਾਈ ਮੈਚਿੰਗ ਕੀਤੀ ਤੁਹਾਡੇ ਹਨਾ ਮਿੰਦਾ।
ਮੈਂ
ਹਾਂਜੀ ਹਾਂਜੀ
ਵੇਖ ਪੀਸ ਨਾ ਤੇ ਭਾਜੀ ਕੱਢ ਕੇ ਟੌਪ ਦੇ।
ਆ ਜਾ
ਭਾਜੀ ਵੱਛੀ ਨੂੰ ਪਤਾ ਸੂਣ ਦਾ,
ਮੋੜ ਲਿਆ, ਮੋੜ ਲਿਆ।
ਲੈ ਨਹੀਂ ਸੂਟ ਨਹੀਂ ਨਹੀਂ ਇਹ ਸੋਹਣੀ
ਵੇਖੋ ਬੈਠ ਦੇ ਥੱਲੇ ਲੇਵਾ।
ਭਾਜੀ, ਚੀਜ਼ ਕੁਆਲਿਟੀ ਦਾ ਨਜ਼ਾਰਾ ਆਉਂਦਾ ਲੈਣ ਦਾ।
ਕੁਆਲਿਟੀ ਵਾਲੀ ਮੈਂ ਪਤਾ ਲੱਗਦਾ ਹਨਾ ਇਹੋ ਜਿਹੀ ਇਹ ਜਾਨ ਆ ਮੰਡੀ ਦੀ ਭਿੰਦਿਆ ਕਿ ਨਹੀਂ?
ਹਾਂਜੀ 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 ਭਾਜੀ ਫਿਰ ਆਪਾਂ
ਇਹ ਜਾਨ ਆ ਇਹੋ ਜਿਹੀ ਥਾਣਾ ਦੀ ਭੱਜ ਕੇ ਪੈਂਦੇ ਮੰਡੀ।
ਬਿਲਕੁਲ ਬਿਲਕੁਲ ਭਾਜੀ, ਫੜਨ ਵਾਲੀ ਨਹੀਂ ਵੱਛੀ ਭਾਜੀ।
ਇਹ ਡੱਬ ਵਾਲੀ ਦੀ ਖੜਨੀ ਏ
ਨਾ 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 ਭਾਜੀ,
ਵੇਖੋ
ਜੇ ਥਾਣ ਲੱਗਾ ਨਾ।
ਭਾਜੀ, ਵੱਟ ਵਾਲਾ ਥਣ ਵਾ, ਓਡਾ ਓਡਾ ਥਣ ਜਿੱਥੋਂ ਲਈ ਆ ਨਾ, ਕਹਿੰਦੇ ਪਹਿਲਣ ਵੱਛੀ ਤੇ 18 19 ਕਿਲੋ ਦੁੱਧ ਚਵਾ ਛੜਿਆ।
ਹਾਂ
ਹਜੇ ਵੱਛੀ ਭਾਜੀ ਸੂੰਦੀ ਨਹੀਂ ਕਈ ਦਿਨ, ਪਤਾ ਹੀ ਨਹੀਂ ਵੱਛੀ ਨੂੰ ਭਾਜੀ ਸੂਣ ਸਾਨ ਦਾ, ਤੇ ਬੜੀ ਢਿੱਲ ਵਾ।
ਹਾਂ ਨਹੀਂ ਨਹੀਂ ਸੁਣਦੀ ਬੱਲੂ ਆ ਜਾ
ਆਪਾਂ ਭਾਜੀ ਸਾਡੇ ਤੋਂ ਤਾਂ ਰੁਪਈਏ ਮੰਗੇ ਵੱਛੀ ਦੇ ਬੜੇ 75 80, ਪਰ ਅਸੀਂ ਮੁੱਲ 75 80 ਨਹੀਂ ਕਰਨਾ, ਆਪਣਾ ਰੇਟ ਜਾਇਜ਼ ਕਰਕੇ ਮਾਲ ਵਿਕਦਾ। ਮੁੱਲ ਇਹਦਾ 65,000 ਰੁਪਈਆ
60,000 ਦੀ ਭਾਈ ਦੇ ਦਾਂਗੇ।
ਚੱਲਣ ਦੋ ਜਾਣ
ਦੇ ਦਾਂਗੇ ਸੰਦੀਪ ਭਾਜੀ,
ਠੀਕ ਆ।
ਦੋ 60,000 ਦੇ
ਦੇ ਦਾਂਗੇ।
ਅੱਜ ਭਰਾ ਨੂੰ 5000 ਦੀ ਛੋਟ ਕੀਤੀ ਆ, ਅੱਜ ਆ ਗਿਆ ਫਿਰ ਇੱਥੇ। ਠੀਕ ਆ ਭਾਜੀ,
ਬੱਲੂ ਆ ਗਿਆ,
ਜਾਣ ਦੋ ਬਸ ਠੀਕ ਠੀਕ ਆ
ਠੀਕ ਆ
ਬੱਲੂ ਛਾ ਗਿਆ।
ਛਾ ਗਿਆ।
ਵੇਖੋ ਪੰਜਾਬ ਦੀ ਜਰਸੀ,
ਭਾਜੀ। ਪੰਜਾਬ ਦੀ ਜਰਸੀ।
ਇਹ ਵੀ ਗੱਬਣ
ਹਾਂਜੀ, ਗੱਬਣ ਵੇਖ ਭਾਜੀ, ਪੰਜਾਬ ਦੀ ਜਰਸੀ।
ਮੈਂ ਕਿਹਾ ਡਾਇਮੰਡ ਹੀ ਪੀਸ ਵੇਖ ਹੈ ਪੰਜਾਬ ਦੀ ਕਿ ਨਹੀਂ, ਕੋਈ ਹਿਮਾਚਲ ਵਾਲੀ ਨਹੀਂ ਪਾਉਣੀ ਆਪਾਂ।
ਨਹੀਂ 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 ਠੀਕ ਹੈ ਠੀਕ ਨਹੀਂ ਨਹੀਂ ਨਹੀਂ
ਵੇਖੋ ਹੁਣੇ ਹੀ ਘੰਟਾ ਡੇਢ ਪਹਿਲਾਂ ਆਣ ਕੇ ਘਲਿਆਰੀ ਲਾ ਕੇ ਪਾਤੀ ਨਵੀਂ ਇਹਨੂੰ।
ਤੋਰੋ
ਇਹਦਾ ਭਾਜੀ ਵੱਛੀ ਦਾ ਮੈਨੂੰ ਅੱਜ ਹੀ ਫੋਨ ਆਇਆ, ਪਰ ਜਾਂਦਾ ਮੈਂ ਪਿੰਦੇ ਵੱਛੀ ਦਾ ਫੋਨ ਆਇਆ ਸੀ, 1 ਮਿੰਟ ਲਾਇਆ ਵੱਛੀ ਲੈਣ ਲੱਗਿਆ।
ਬਸ ਠੀਕ ਹੈ। ਹਾਂ
ਭਾਜੀ ਜਰਸੀ ਪਾਉਣੀ ਤੇ ਪੰਜਾਬ ਵਾਲੀ ਪਾਉਣੀ ਆ।
ਪੰਜਾਬ ਵਾਲੀ ਪਾਣੀ ਆ।
ਵੇਖੋ
ਲਓ ਜੀ ਵੇਖੋ ਕਰਾ ਦੀ
ਪੰਜਾਬ ਵਾਲੀ ਪਾਉਣੀ ਭਾਜੀ।
ਜੇ ਆਪਾਂ ਪਹਿਲਾਂ ਗਾਵਾਂ ਦੇ ਕੰਮ ਕਰਦੇ ਹਨਾ, ਮਾਰੋ ਵੱਛੀ ਦੇ, ਅਜੇ ਵੱਛੀ 8 ਦਿਨ ਲੈ ਜੂਗੀ।
ਪਰ ਥੱਲਾ ਵੇਖ ਹਨਾ। ਹਾਂ ਨਹੀਂ ਠੀਕ ਹੈ।
ਵੇਖੋ ਲੇਵਾ ਭਾਜੀ, ਵੇਖੋ ਵੱਛੀ ਦਾ। ਜੇ ਹਮ ਜਰਸੀ ਲਿਆਉਂ ਤੇ ਪੰਜਾਬ ਵਾਲੀ ਲਿਆਵਾਂਗੇ।
ਹਾਂ ਲਿਆ ਬਸ ਬਸ ਵੈੜ ਬੜੀ ਚੰਗੀ ਆ,
ਭਾਜੀ ਲਿਆਓ ਨੀ
ਹਾਂਜੀ ਆ ਵੀ ਵੀਰ ਵੇਖਣਗੇ ਵੀਰ, ਆਪਾਂ
ਵੈੜ ਬਹੁਤ ਚੰਗੀ ਪਿੰਦਾ।
ਭਾਜੀ, ਡੱਬੀ ਵੀ ਆ ਗਈ ਤੇ ਜਰਸੀ ਵੀ ਆ ਗਈ ਆ।
ਸਿਫਤ ਨਹੀਂ ਕਰਨੀ
ਮੋੜ ਲਿਆ।
ਪਿੰਦਾ ਕਿੰਨਾ ਕਰ ਜੂ ਤੁਹਾਡਾ ਥਾਂ ਦੁੱਧ?
ਭਾਜੀ। ਇਹ ਤੇ ਹੁਣ ਵੀਰ ਹੀ ਵੇਖਣਾ ਜੇ 8 ਦਿਨ ਲੈਂਦੀ ਆ।
ਇਹ ਕਿੱਥੇ ਸਾਰੇ ਕਿੰਨਾ ਕਰੂ?
ਮੈਂ ਤਾਂ ਭਾਜੀ ਕਹਿੰਦਾ ਇਹਨੂੰ 20 ਦੇ ਬਾਹਰ ਜਾਣਾ ਚਾਹੀਦਾ, ਪਰ 18 19 ਕਿਲੋ ਦੁੱਧ ਜਾਂਦਾ ਇਹ।
ਨਹੀਂ ਜਾਂਦਾ ਕੋਈ ਬਿਲਕੁਲ ਨਹੀਂ ਆ ਜਾਓ।
ਹਜੇ ਭਾਜੀ ਕੋਈ ਵੱਛੀ ਨੂੰ ਪੁੜਾ ਨਹੀਂ ਲਾਇਆ, ਕੋਈ ਪਤਾ ਨਹੀਂ, ਕੋਈ ਸੂਣ ਦਾ ਹੀ ਨਹੀਂ ਪਤਾ ਵੱਛੀ ਨੂੰ ਤੇ।
ਨਹੀਂ ਪਤਾ ਇਹ ਫਸ ਜਾਣਾ ਬਾਈ।
ਹਾਂਜੀ, ਵੱਛੀ ਨੂੰ ਕੋਈ ਸੂਣ ਦਾ ਹੀ ਨਹੀਂ ਭਾਜੀ ਪਤਾ ਹਜੇ ਤੇ ਕਿੱਦਾਂ ਸੂਣੀ ਆ ਤੇ।
ਬਸ ਠੀਕ ਆ, ਬੰਨੋ।
ਭਾਜੀ ਤੁਹਾਨੂੰ ਪਤਾ ਵਾ ਪਹਿਲਾਂ ਵੀ ਗਾਵਾਂ 10 10 12 12 ਬੱਝੀਆਂ ਹੁੰਦੀਆਂ ਸੀਗੀਆਂ, ਵਿੱਚੋਂ ਮਈਆਂ ਦਾ ਵੀ ਕਰਨ ਡੈ ਪਏ, ਗਾਂ ਘਟਾਤੀ। ਬੜੇ ਵੀਰ ਫੋਨ ਕਰਦੇ ਤੁਸੀਂ ਗਾਈਆਂ ਬੜੀਆਂ ਲਿਆਉਂਦੇ ਜੋ। ਮੈਂ ਕਿਹਾ ਚਲੋ ਬੱਲੂ ਗਾਈਆਂ ਪਾ। ਵੱਛੀ ਦਾ ਭਾਜੀ ਮੁੱਲ ਇਹਦਾ ਮੂੰਹੋਂ ਮੰਗੇ ਪੈਸੇ ਜਿਹਨੇ ਮਰਜ਼ੀ ਲੈ ਲਈਦੇ ਆ। ਪੰਜਾਬ ਦੀ ਪਿਓਰ ਜਰਸੀ ਆ, ਕੋਈ ਹਿਮਾਚਲ ਦੀ ਨਹੀਂ ਕਹਿ ਸਕਦਾ। ਮੂੰਹੋਂ ਮੰਗੇ ਦੇ ਰੁਪਈਏ ਮੰਗ ਲਈਦੇ, ਭਾਵੇਂ ਇਹਨੂੰ 70,000 ਦੀ ਵੇਚਦੇ, 65,000 ਦੀ ਵੱਛੀ ਦੇ ਦਾਂਗੇ।
60,000 ਦੀ ਦੇ ਦਈਏ ਭਾਜੀ,
ਨਹੀਂ, ਹੋਰ ਕਰ ਦੋ ਆਪੀ ਪਿੰਦੇ, ਆਪੀ ਕਹਿਣਾ ਨਹੀਂ ਆਪਾਂ।
55,000 ਦੀ ਦੇ ਦਾਂਗੇ। ਹਾਂ ਨਾ ਯਾਰ,
ਬਸ ਜਾਣ ਦੇ, ਜਾਣ ਦੋ।
ਦੇ ਦਾਂਗੇ ਭਾਜੀ, ਦੇ ਦਾਂਗੇ
ਜਦੋਂ ਛੋਟਾ ਹੀ ਵੱਜਣ ਡਿਆ ਅੱਜ ਇੱਥੇ,
ਐਂ ਹੀ ਉੱਡਣੇ ਆ, ਐਂ
55,000 ਦੀ।
ਛੋਟਾ ਹੀ ਵੱਜਣ ਡਿਆ, ਛੋਟਾ ਐ ਛੋਟਾ ਵੱਜਣ ਡਿਆ ਅੱਜ।
ਇਹ ਐਂ 21 ਤਰੀਕ ਵੀਡੀਓ ਆਣੀ ਆ, ਦਿਨ ਐਤਵਾਰ ਨੂੰ ਨਹੀਂ ਇਹ ਪਿੰਦੇ ਨੇ ਗੂਜਣਗੇ, ਉਦੋਂ ਗੂਜਣਗੇ।
ਵੇਖੋ ਭਾਜੀ, ਵੇਖੋ ਵੱਛੀ, ਬਾਬੇ ਦੀ ਮਿਹਰ ਚਾਹੀਦੀ ਗੁਰੂ ਰਾਮਦਾਸ ਦੀ।
ਹਾਂ ਹਾਂ, ਆਂਦ ਕਰਾਂ ਦੇ।
ਆ ਵੀ ਭਾਜੀ ਸੂਈ ਜੋ, ਮਗਰ ਇਹਦੇ ਵੱਛੀ ਜੋ, ਨਾਲ ਦੇ ਪਿੰਡੋਂ ਲਈ ਆ।
ਆ ਸੀ
ਲਓ, ਨਾਲ ਦੇ ਪਿੰਡੋਂ ਲਈ ਹੈ ਜੀ, ਇਹ ਵੀ ਵੇਖੋ ਕਰਾਂ
ਹਾਂਜੀ, ਲੇਵਾ ਵੇਖਿਓ, ਸਵੇਰੇ ਲਿਆ ਕੇ ਚੋਈ ਆ।
ਇਹ ਚੱਲਣ ਦੋ।
ਹਾਂਜੀ, ਵੀਡੀਓ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ ਸਵੇਰੇ। ਵੇਖੋ ਗਾਂ ਭਾਜੀ ਅੱਜ ਰੱਬ ਨਾਲ ਵੱਜੀਆਂ, ਰੱਬ ਨਾਲ ਮਿਲੀਆਂ ਚੰਗੀਆਂ।
ਆਦਾ ਜਿਵੇਂ ਨਾ ਕੋਈ ਜਿਵੇਂ ਕੋਈ ਹੈਂ ਜਿਵੇਂ ਖੁੰਗ ਦੇ ਜੀ ਗੱਡੀ ਵੇਖ ਮੈਂ ਕਹਿੰਦਾ ਜਿਵੇਂ ਥਣ ਇਹੀ ਲੈ ਕੇ
ਹਾਂਜੀ ਹਾਂਜੀ, ਥਾਣ ਵੇਖੋ ਵੱਛੀਆਂ ਨੂੰ ਲੱਗੇ ਅੱਜ।
ਬੱਲੂ ਨੇ ਜਿਵੇਂ ਨਾ ਆਂਦੇ ਸਾਰੀ ਹਟ ਜਾਓ, ਹਟ ਜਾਓ, ਹਟ ਜਾਓ, ਹਨਾ।
ਸਵੇਰੇ ਲਿਆ ਕੇ ਚੋਈ ਭਾਜੀ, ਇਹ ਸਵੇਰੇ ਲਿਆ ਕੇ ਚੋਈ ਘਰ।
ਹਾਂ, ਕਿ ਪਿੱਛੇ ਹੋ ਜਾ, ਬਸ ਆ ਗਿਆ ਮੈਂ।
ਮੋੜ ਦੋ ਬਾਈ। ਬੱਲੂ ਆਇਆ ਬੜੇ ਦਿਨਾਂ ਬਾਅਦ।
ਸਾਰਾ ਇਹ ਲੱਖੇ ਟੌਪ ਦੇ ਟੌਪ ਪੀਸ ਲਿਆਉਣੇ ਸਾਰੇ ਐ ਮਿੰਟ ਹੀ ਐ ਥੱਲੇ।
ਐ ਮਿੰਟ ਹੀ ਲੱਗੇ, ਬਾਕੀ ਗੱਲ ਸਹੀ ਆ।
ਬੱਲੂ ਭਾਜੀ ਨਾਲ ਹੀ ਹੁੰਦਾ ਵਾ ਵੀਡੀਓ 'ਚ, ਕਿਹੜੇ ਨਹੀਂ ਹੁੰਦਾ। ਬੱਲੂ ਨੇ ਕਿੱਥੇ ਜਾਣਾ।
ਉਹ ਜਾਣਾ ਬੱਲੂ ਨੇ ਕਿੱਥੇ ਆ?
ਮਗਰ ਇਹਦੇ ਵੱਛੀ ਭਾਜੀ, ਭਾਵੇਂ ਇੱਥੇ ਬੈਠੋ ਥੱਲੇ ਦੇ ਖਿਲਾਫ ਓਏ,
ਕਮਾ ਬੱਲੂ ਆ ਵੇ,
ਵੇਖੋ ਭਾਜੀ, ਰਸਾ ਛੱਡਦਾ ਕਿਸੇ ਨੇ, ਉਹਨੇ ਵੀ ਰਸਾ ਫੜਿਆ ਸੀ।
ਆ ਵੇਖ ਲੋ, ਜਿੱਥੇ ਮਰਜ਼ੀ ਬਹਿ ਜਾਓ।
ਜਿੱਥੇ ਮਰਜ਼ੀ ਬਹਿ ਜਾਓ ਦੇ ਥੱਲੇ।
ਚਲੋ
ਹਾਂਜੀ, ਦੁੱਧ ਦੇ ਥੱਲੇ ਭਾਜੀ 13 ਹੋ ਜੇ, 12.5 ਹੋ ਜੇ, ਉਹ 14 ਕਿਲੋ ਕਹਿੰਦੇ, ਆਪਾਂ ਇੰਨਾ ਹੀ ਦੱਸਾਂਗੇ। 12.5 ਜੇ 13 14 ਕਿਲੋ ਦੁੱਧ, 15 ਕਿਲੋ ਦਊਗੀ।
ਆ ਉੱਥੋਂ ਵੱਡੇ ਲੈ ਕੇ ਮੰਡੀ ਤੋਂ
ਇਹ ਪਹਿਲਾਂ ਦੀਆਂ ਵੱਛੀਆਂ ਰੱਖੀਆਂ ਡੰਡੇ ਲਿਆ ਕੇ ਪਹਿਲਾਂ ਦੀਆਂ। ਛੋਟੀ ਬਹੁਤ ਚੰਗੀ ਹੈ। ਗਾਂ ਵੇਖ ਲਓ ਕਿੰਨੇ ਰੁਪਈਆਂ ਦੀ ਆ, ਜਿੰਨੇ ਦੀ ਕਹੋਗੇ ਦੇ ਦਾਂਗੇ। ਮਗਰ ਇਹਦੇ ਵੱਛੀ ਆ।
ਬੋਲੋ ਬਰਾ ਬੱਲੂ, ਬੱਲੂ ਫਟਾ ਕਰ, ਵਪਾਰੀ ਆ,
ਮੁੱਲ ਭਾਵੇਂ
ਹਾਂਜੀ
ਸ਼ਾਨ ਵਪਾਰੀ ਦੀ।
60,000 ਕਰਾ ਲਓ
ਆ ਜਾ ਅੱਗੇ, ਇਹਨੂੰ ਫੜ ਕੇ ਰੱਖਿਆ, ਫੜ ਕੇ ਇੰਜ।
ਭਾਜੀ, ਮੁੱਲ ਭਾਵੇਂ ਵੱਛੀ ਦਾ 60 ਕਰਾ ਲਓ, 55 ਦੀ ਦੇ ਦਈਏ,
ਹਾਂਜੀ ਪਿਤਾ ਜੀ, ਕਰੋ ਮੁੱਲ ਫਿਰ। 50 ਦੀ ਦੇ ਦਈਏ?
ਨਹੀਂ ਯਾਰ,
48 ਦੇ ਦਈਏ,
ਚਲੋ 45,000 ਹੀ ਦੇਤੀ ਜੀ।
ਨਹੀਂ, ਉਹ ਛੱਡੂ ਪਿੰਦਾ, ਛੱਡ ਦੇ, ਜਾਣ ਦੋ, ਜਾਣ ਦੋ, ਐ
ਛੱਡ ਦਈਏ 42,000 ਦੀ। ਜਾਇਜ਼ ਜਾਓ ਦੇਤੀ।
ਪੂਰੇ 40,000 ਦੇ ਪਟਾਕੇ ਪੈਣਗੇ ਅੱਜ।
ਮੈਂ ਯਾਰ ਮੇਰੇ ਨਾਲ ਜਿੱਦ ਲਾ ਲੈਂਦਾ, ਬਿਲਕੁਲ ਦੇਤੀ 40,000 ਦੀ, ਲੈ ਜੂ ਜਿਹਨੇ ਖੜਨੀ, ਜਿਹਨੇ ਲੈਣੀ ਹੈ।
ਛੱਡ ਦੇ, ਤੂੰ ਹੀ ਛੱਡ ਦੇ, ਹੋਰ ਛੱਡ, ਤੂੰ ਵੀ ਛੱਡ ਦੇ। ਰਹਿਣ ਨਹੀਂ, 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 ਤੂੰ ਰਹਿ ਆਪਾਂ ਇਹ ਨਹੀਂ ਨਹੀਂ, ਤੂੰ ਕਾਪੀ ਕਰ ਦੇ, ਇਹਨੇ ਵਾਅਦਾ ਕੀਤਾ ਤਾਂ ਆਪਾਂ।
ਨਹੀਂ ਨਹੀਂ, ਅੱਜ ਜਿੱਦ ਜਿੱਦ ਕੀ ਆ। ਨਹੀਂ ਨਹੀਂ, ਹੁਣ ਨਹੀਂ ਲਾਉਣੀ ਜਿੱਦ।
ਚੱਲ ਮੇਰੇ ਵੱਲੋਂ 500 ਰਹਿ ਗਿਆ ਯਾਰ, ਕੋਈ ਗੱਲ ਨਹੀਂ ਯਾਰ, ਜਿਹੜਾ ਹੋ ਗਿਆ ਹੋ ਗਿਆ, ਨਾ ਬਣੀ ਫਿਰ ਕੀ ਆ।
ਮੈਂ ਮੈਨੂੰ ਇਹ ਸੀ ਕਿ ਛੱਡ ਦੋ 5000।
ਨਹੀਂ ਭਾਜੀ, ਗਾਂ ਬਹੁਤ ਖਰੀ ਆ।
ਨਹੀਂ ਬੜੀ ਭਾਈ ਕੋਈ ਦਿੰਦਾ ਭਾਜੀ ਇਹਨਾਂ ਪਰ ਇੱਕ ਗੱਲ ਹੈਗੀ, ਜਿਹੜੀ ਜਿਹੜੀ ਆਹ ਸਿਫਤਾਂ ਨਾ, ਪਰ ਆਹ ਨਹੀਂ ਲੱਭਦੀ, ਆਹ ਚੀਜ਼ ਜਿਹੜੀ ਆ।
ਨਹੀਂ ਜਾਨ ਨਹੀਂ, ਠੀਕ ਆ, ਇਹ ਗੱਲ ਮੰਨ। ਹਾਂ,
ਹੈ ਕਿ ਨਹੀਂ ਸੰਦੀਪ ਭਾਜੀ ਗੱਲਾਂ?
ਆ ਫਿਰ
ਨਹੀਂ ਗੱਲ ਲੱਗਾ ਹੈਗੀ ਆ ਭਾਈ, ਹੈਗੀ ਆ,
ਵੱਛੀਆਂ ਹੈਗੀਆਂ ਕਿ ਨਹੀਂ ਹੈਗੀਆਂ? ਭਾਵੇਂ 4-5 ਹੀ ਪਾਈਏ।
ਜਿੱਦਾਂ ਹੈਗਾ ਜਿੱਦਾਂ ਹੈਗਾ ਭਲਵਾਨ ਐ ਫੜ ਕੇ ਮੋਢੇ ਤੇ ਚੁੱਕ ਚੁੱਕ ਲੈਂਦੇ, ਮੇਰਾ ਜੀ ਕਰਦਾ ਚੁੱਕ ਹੀ ਲਵਾਂ ਤਾਂ ਨੂੰ।
ਹੈਗੀ ਆ।
ਹਾਂ, ਸਹੀ ਗੱਲ ਆਹ ਵੇ।
ਬਾਹਰ ਕੱਢਾ ਬੈਠ ਹੋਏ। ਇਹ ਸੂਈ ਜੋ ਮਗਰ ਵੱਛੀ ਜੋ। ਦੁੱਧ ਭਾਜੀ ਘਰ ਵਾਲਿਆਂ ਨੇ ਦੱਸਿਆ ਜੋ 8 ਕਿਲੋ, ਆਪਾਂ ਕਿਲੋ ਹੋਰ ਘੱਟ ਦੱਸ ਕੇ ਘਲਾਵਾਂਗੇ।
ਹਾਂ, 7 ਕਿਲੋ
ਅੱਜ ਹੀ ਆਈ ਜੋ ਪੱਧਰੀ ਸੇਵਾ ਤੋਂ।
ਲਾਸਟ ਪੀਸ ਹੀ ਹੈ ਮੇਰੇ ਨਾਲ
ਲਾਸਟ ਤੋਹਫਾ ਤੋਹਫਾ।
ਬਿਲਕੁਲ।
ਤੇ ਤੋਹਫਾ ਰੇੜ ਵੀ ਵੇਖੇ ਨੇ ਕਰਾਣੀ।
ਹਾਂਜੀ, ਦੁੱਧ ਦੇ ਦੂ ਵੱਛੀ 10 ਕਿਲੋ ਹੀ, 2 ਦਿਨ ਸਾਂਭਿਆ।
ਪਰ ਅੱਜ ਜਿਹੜਾ ਖਾਣਾ ਲੱਭਿਆ ਨਾ ਸਹੀ, ਇਹ ਫਿਰ ਅੱਜ ਫਿਰ ਬਸ।
ਮੈਂ ਕਿਹਾ ਭਾਜੀ ਕਮਾਲਾਂ ਹੀ ਨਹੀਂ ਆਉਣੀਆਂ।
ਕਮਾਲ ਹੈ, ਕਮਾਲ ਹੈ।
ਥਣ ਭਾਜੀ ਆਪਾਂ ਚੰਗੇ ਲੱਗਦੇ, ਥਣ ਚੰਗੇ ਨਹੀਂ ਖਾਏ ਨਹੀਂ ਭਾਜੀ, ਵਿਕਦੀ ਵਿਕਦੀ ਉਹ ਗੱਲ, ਆਹ ਗੱਲ ਹੈਗੀ ਆ।
ਵੇਖਦੀ ਆ, ਵੇਖਦੀ ਆ, ਵੇਖ। ਪਹਿਲਾਂ ਘਰ ਦੇ ਪਸ਼ੂ ਨਹੀਂ ਵਿਕੇ ਬਾਈ ਫਿਰ?
ਹਾਂਜੀ।
ਘਰ ਦੇ ਪਸ਼ੂ ਨਹੀਂ ਵਿਕੇ?
ਭਾਜੀ, ਉਹ ਉਦਾਂ ਹੀ ਕਪਾਤੇ ਸੀ ਤੇ ਵੇਚਣੇ ਥੋੜਾ। ਝੋਟੀ ਜਾ ਵੀ ਗੱਬਣ ਹੈ।
ਆ ਜਾ, ਮੈਨੂੰ ਬੰਨ ਕੇ ਜਾਂਦੇ।
ਭਾਜੀ, ਵੱਛੀ ਦੁੱਧ ਬਹੁਤਾ ਨਹੀਂ ਤੇ 10 ਕਿਲੋ ਦਊਗੀ ਹੁਣ ਵੀ ਵੱਛੀ ਥੱਲੇ। ਉਹ ਘਰ ਵਾਲਾ ਵੀਰਾਂ ਦਾ ਹੀ 8 ਕਿਲੋ, ਮਗਰ ਇਹਦੇ ਵੱਛੀ 7 ਕਿਲੋ ਪੂਰਾ ਵਾ।
ਹੂੰ
ਮੱਖੀ ਖਾਣਾ ਹੀ ਬੜਾ ਵਾ, 7 ਕਿਲੋ ਦੁੱਧ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੱਖ ਨਹੀਂ, ਇਦਾਂ ਝੋਣੀਆਂ ਨੇ, ਠੰਡੀਆਂ ਧੀਰੀਆਂ ਵਾ।
ਹੂੰ
ਮੁੱਲ ਇਹਦਾ ਹੈਗਾ 35,000 ਰੁਪਈਆ।
ਹੂੰ
ਦੇ ਦਈਏ 30,000 ਦੀ ਭਾਈ, ਦੇ ਦਈਏ।
ਚੱਲੀ ਚਲੋ ਥੱਲੇ ਆ ਜੀ, ਥੱਲੇ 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 ਆਈ ਯਾਰ, ਥੱਲੇ।
ਦੇ ਦਈਏ ਕਿ ਕੀ ਹੈ ਜੀ?
ਨਹੀਂ, ਥੱਲੇ ਜ਼ਿਆਦਾ ਨਹੀਂ ਯਾਰ।
ਚੱਲ ਹਜ਼ਾਰ ਘੱਟ ਕਰ ਦਾਂਗੇ।
ਨਹੀਂ ਯਾਰ,
ਹਾਂ, ਉਹ ਹਜ਼ਾਰ ਘੱਟ ਕਰ ਦਾਂਗੇ।
25,000 ਦੀ।
ਤੇ ਛੰਦੋੜੀ ਫੇਲ ਕਰ ਦਈਏ।
ਜਿੰਦੇ ਹੱਡੀ ਜਾਣ ਦੋ।
ਹਾਂਜੀ।
24,000 ਦੀ ਦੇ ਦਾਂਗੇ ਯਾਰ, ਤੂੰ 25 ਦੀ ਕਿਹਾ।
ਇਹ ਉਹ ਜਿੰਦੋ ਹੱਡੀ ਦੀ, ਇਹ ਕਿਹੜੀ ਹੱਡੀ ਆ? ਇਹ ਭਿੰਦੇ ਵਾਲੀ ਹੱਡੀ,
ਇਹ ਬਿੰਦੇ ਦੀ ਹੱਟੀ।
ਇਹ ਭਿੰਦੇ ਦੀ ਹੱਡੀ ਆ।
24 ਦੀ।
24,000 ਦੀ
ਹਾਂ।
ਚੱਲ 23,000 ਦੀ ਲਾਸਟ ਭਾਜੀ ਯਾਰ।
ਯਾਰ, 20,000 ਦੀ ਜਾਣ ਦੋ ਯਾਰ, ਗੱਲ ਮੁੱਕੀ ਬਸ, ਗੱਲ ਜੇ ਬਸ ਜਾਣ ਦੋ 20,000 ਦੀ।
ਚੱਲ ਸੰਦੀਪ ਸਿਆ, ਜੇ ਤੂੰ ਕਹਿ ਤਾ ਨਾ, ਹੁਣ ਮੇਰਾ ਵੀਰ ਇਹਦਾ ਫੋਨ ਉਹ ਲਾਵੇ ਜਿਹਨੇ ਲੈਣੀ ਆ। 20,500 ਚ ਮੈਨੂੰ ਪੈਂਦੀ ਆ, ਸੰਦੀਪ ਨੇ ਕਹਿਤਾ 20,000 ਦੀ ਦੇ ਦਾਂਗੇ। ਦੂਜਾ ਬੰਦਾ ਫੋਨ ਨਾ ਲਾਵੇ ਜਿਹਨੇ 20 ਦੇ ਪੈਸੇ ਪਾਉਣੇ ਆ।
ਬਾਕੀ ਭਾਜੀ ਬਿਲਕੁਲ ਜਿਹਦੇ ਕੋਲ ਲਈਏ ਨਾ ਤੇ ਉਹਨੇ ਵੇਖਣਾ ਰੇਟ ਪਾਇਆ ਕੀ ਆ।
ਹਾਂ ਚਲੋ ਕੋਈ ਨਹੀਂ।
20,500 ਦੀ ਪੈਂਦੀ
ਕੋਈ ਗੱਲ
ਲੈ ਵੀ ਅੱਜ ਭਿੰਦੇ ਦੀ ਹੱਟੀ ਮਸ਼ਹੂਰ ਹੋ ਗਈ।
ਆ। ਆ
ਭਿੰਦੇ ਦੀ ਹੱਟੀ ਚੱਲਿਆ, ਭਿੰਦੇ ਦੀ ਹੱਟੀ,
ਬਿੰਦੇ ਦੀ ਹੱਟੀ।
ਪਿੰਦਰ ਦੀ ਹੱਟੀ,
20,000 ਦੀ ਜਿਹਨੇ ਲੈਣੀ ਪਾ ਦੇ ਸਾਈ, ਕੋਈ ਗੱਲ ਨਹੀਂ।
ਭਿੰਦੇ ਦੀ ਹੱਟੀ।
ਪਿੰਦਰ ਦੀ ਹੱਟੀ ਤਾਂ ਮਸ਼ਹੂਰ ਕੰਮ ਚੱਲੂ ਸੇ ਹੁਣ।
ਹਾਂ, ਭਿੰਦੇ ਦੀ ਹੱਟੀ ਵਿੱਚ ਚੱਲਿਆ ਕਰੂਗੀ, ਠੀਕ
ਹਾਂ ਹਾਂ
ਕੋਈ ਗੱਲ ਨਹੀਂ ਭਾਜੀ,
ਹੈ, ਓਕੇ।
ਹਾਂ, ਹਾਂਜੀ ਹਾਂਜੀ ਭਾਜੀ, ਵਧੀਆ
ਆਪਾਂ ਤੁਹਾਨੂੰ ਮੋੜਨਾ ਥੋੜਾ, ਫਿਰ ਕੀ ਹੋਇਆ?
ਨਾ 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 ਬਈ, ਚਲੋ।
ਕੋਈ ਨਹੀਂ, ਜਿਹਦੇ ਘਰ ਜਾਏਗੀ ਕਿਤੇ ਯਾਦ ਕਰੂਗਾ। ਤਾਜੀ ਸੂਈ ਆ, ਮਗਰ ਵੱਛੀ ਆ।
ਨਹੀਂ ਨਹੀਂ, ਇੱਥੇ ਹੱਸਣਾ ਖੇਡਣਾ ਨਿਕਲ ਜਾਣਾ, ਇੱਥੇ ਫਰਕ ਹੀ ਚਲੇ
ਮੈਂ ਕਿਹਾ ਭਾਜੀ
ਭਾਜੀ ਜਿਹੜੇ ਲੈਣਗੇ ਨਿਆਣੇ ਸੀਸਾ ਦੁੱਧ ਪਾਣੀ ਪੀਣਾ, ਸੀਸਾ ਦੇਣਗੇ ਸਾਨੂੰ
ਜਾਣਾ। ਆ ਬਸ ਹੋਰ ਆਈ ਜਾਣੀਆਂ
ਆਪਾਂ ਹੋਰ ਲੈ ਆਵਾਂਗੇ।
ਤੇ ਹੋਰ ਆਈ ਜਾਣੀਆਂ ਭਾਜੀ।
ਵਾਹ, ਕੱਲ ਆਈਆਂ ਸੀ, ਕੱਲ ਵੇਗੀਆਂ
ਇੱਥੇ ਕਿਹੜਾ ਤੁਸੀਂ
ਬਸ
ਅੱਜ।
ਕੱਲ ਹੀ ਨਿਕਲ ਜਾਣਾ, ਚੱਲ ਡੇਰੇ ਨੂੰ।
ਚਲੋ ਭਾਜੀ, ਹੁਣ ਨਵੀਂ ਗੱਡੀ ਲਈ ਆ, ਹੁਣ ਤੇ ਨਜ਼ਾਰਾ ਇਦਾਂ ਆਉਂਦਾ ਵੀ ਜਿੱਦਾਂ ਜਹਾਜ਼ ਤੇ ਬੈਠੇ ਆ।
ਨਾ ਆ ਚਲੋ ਬਸ
ਵਾਹ,
ਇਦਾਂ ਹੀ ਆ ਭਾਜੀ, ਵੇਖੋ ਪਤਾ ਗੱਲ ਕੀ, ਮੈਂ ਨਾ ਵੀ ਸਾਰੇ ਬੰਦੇ ਖੁਸ਼ ਰਹਿਣ, ਹਰ ਇੱਕ ਦਾ ਮਾਲ ਵਿਕੇ, ਕੋਈ ਕਿਸੇ ਨਾਲ ਗੁੱਸੇ ਨਾਰਾਜ਼ਗੀ ਨਹੀਂ ਭਾਜੀ। ਇਹ ਕਰਮਾਂ ਵਾਲੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਵਾ, ਠੀਕ
ਨਾ, ਇਹ ਤਾਂ ਚੱਲੀ ਜਾਣਾ ਭਿੰਦੇ
ਉਹ ਚੱਲੀ ਜਾਣਾ ਭਾਜੀ, ਕੰਮ ਕਰੋ ਇਦਾਂ
ਆ ਨਾ?
ਬਿਲਕੁਲ ਬਿਲਕੁਲ
ਹਾਂ, ਜਿਹੜਾ ਵੀਰ ਆਉਂਦਾ ਉਹਨੂੰ ਚੰਗੀ ਕਰਕੇ ਦਓ
ਯਾਰ ਜੀ।
ਹੂੰ
ਤਸੱਲੀ, ਜਿਹੜਾ ਨਹੀਂ ਆਉਂਦਾ ਉਹਦੀ ਸਾਡੀ ਗਰੰਟੀ ਆ, ਜਿਹੜਾ ਆ ਜਾਂਦਾ ਵਾ ਆਪਣੀ ਤਸੱਲੀ ਕਰਕੇ ਖੜੇ।
ਬਿਲਕੁਲ।
ਭਾਜੀ, ਆ ਜਿਹੜੀ ਜਰਸੀ ਵੱਛੀ ਆ ਨਾ, ਪੰਜਾਬ ਦੀ ਇਹਦੀ ਡਿਮਾਂਡ ਇੰਨੀ ਆ ਵੀ ਕਿਤੇ ਕਿਤੇ ਦਾਣਾ ਲੱਭਦਾ। ਵੱਛੀ ਨੂੰ ਪਤਾ ਹੀ ਨਹੀਂ ਸੂਣ ਦਾ ਜੇ ਵੀ ਮੈਂ ਕਦੋਂ ਸੂਣਾ। ਤੇ
ਆਹ ਥੋੜੀ ਉਹਦਾ ਭਾਈ ਲੱਭਦੀ ਨਹੀਂ ਆ ਕੇ ਜੋ ਮਰਜ਼ੀ ਕਰੀ ਜਾਵੇ।
ਹਿਮਾਚਲ ਵਾਲੀ ਆਪਾਂ ਲਿਆਉਂਦੇ ਨਹੀਂ ਭਾਜੀ, ਕਿਉਂ ਆਪਣਾ ਦੁਕਾਨਦਾਰੀ ਆ।
ਹੂੰ।
ਉਹ ਕਿਸੇ ਦੇ ਘਰ ਜਾ ਕੇ 4 ਕਿਲੋ ਦੁੱਧ ਦਵੇ, ਕੋਈ ਮਜ਼ਾ ਨਹੀਂ ਹੈਗਾ, ਠੀਕ ਆ ਨਾ?
ਨਹੀਂ ਨਹੀਂ ਨਹੀਂ, ਬਿਲਕੁਲ ਜੀ।
ਕਿਉਂਕਿ ਸਾਡਾ ਕਿਹੜਾ ਵੀ ਭਾਜੀ ਇੱਥੇ ਫਰਾਡ ਵਾਲਾ ਕੰਮ ਆ, ਪੱਕਾ ਸਾਡਾ ਅੱਡਾ ਵਾ।
ਨਾ।
15-16 ਸਾਲ ਸਾਨੂੰ ਮਾਲ ਵੇਚਦਿਆਂ ਨੂੰ ਹੋ ਗਏ ਆ। ਤੇ ਇਹ ਆ ਵੀ ਦੋ ਮਾਲ ਕਿਸੇ ਨੂੰ ਚੰਗਾ ਤੇ ਗੱਲ ਕੋਈ ਨਹੀਂ।
ਬਸ। ਚਲੋ।
ਇਹ ਤੇ ਕੰਮ ਇਦਾਂ ਚੱਲਦਾ ਰਹਿਣਾ ਤੇ ਤੇਰੇ ਨਾਲ ਹੀ ਆ ਵੀਰ ਵੱਡਿਆ ਸੰਜੋਗ ਨਾਲ ਹੈ।
ਨਹੀਂ ਨਹੀਂ, ਸਭ ਦੇ ਨਾਲ ਆ ਜੀ, ਰਲ ਮਿਲ ਕੇ ਚੱਲੀ ਜਾਂਦਾ।
ਹਾਂ, ਕਿੱਥੋਂ ਤੂੰ ਆਇਆ ਤਲਵੰਡੀ ਭਾਈ ਤੋਂ ਚੱਲਿਆ, ਮੈਂ ਵੇਖਣ ਡਿਆ ਸਵੇਰ ਦਾ ਕਿੱਧਰ ਦਾ ਗੇੜਾ ਕਿੱਧਰ। ਕੱਲ ਗੱਲ ਸੁਣ, ਸ਼ਾਮੀ ਪਈ ਗਏ ਹਾਂ ਤੇ ਮੈਂ ਰਾਤ 12 ਵਜੇ ਮਹੀਂ ਲਾ ਕੇ ਆਇਆ ਤਰਨਤਾਰਨ ਤੋਂ। ਹੈਗਾ ਜੀ ਮਾਣੋ ਚਾਹਲ ਵਾਲਾ ਰੋਡ ਤੋਂ ਗਾੜੀ ਕਿਹੜਾ ਐਂਡ ਤੇ ਅੱਡਾ ਆਉਂਦਾ ਵਾ, ਦਿਆਲਪੁਰਾ।
ਸਵਾਜਪੁਰ, ਦਿਆਲਪੁਰਾ।
ਉਹ ਮੈਂ ਕਿਹਾ ਤੁਹਾਨੂੰ ਸੰਦੀਪ ਜਿਹੜਾ ਭਾਈ ਦੀ ਤਲਵੰਡੀ ਰੋਜ਼ ਆਉਂਦਾ, ਮੈਂ ਰਾਤ 12 ਵਜੇ ਆਇਆ, ਮੈਨੂੰ ਉਦੋਂ ਭੌਂ ਚੜੇ ਰਹੇ ਹੁੰਦੇ ਆ। ਗੱਡੀ ਵਾਲਾ ਆਂਦਾ ਮੈਂ ਜਾਣਾ ਨੀ, ਮੇਰੇ ਨਾਲ ਚੱਲ।
ਅਸੀਂ ਗਿੱਜੇ ਆ ਬਾਈ ਜੀ ਹੁਣ।
ਤੁਸੀਂ ਗਿੱਜੇ ਜੋ।
ਹਾਂ, ਗਿੱਜ ਗਿੱਜ ਗਏ ਭਾਜੀ ਹੁਣ ਭਾਈ।
ਹਾਂ, ਗਿੱਜ ਗਏ।
ਹਾਂਜੀ, ਇਹ ਆ ਵੀ ਸੱਚੇ ਪਾਤਸ਼ਾਹ ਮਿਹਰ ਰੱਖੇ ਸਾਰਿਆਂ ਤੇ।
ਚਲੋ, ਐਂ ਹੀ ਕੰਮ ਚੱਲੀ ਜਾ, ਸਾਰਾ ਕੰਮ ਚੱਲੀ ਜਾ।
ਹਾਂਜੀ,
ਹੋਰ ਪਿੰਦਾ ਫਿਰ ਬੱਲੂ?
ਬਸ ਠੀਕ ਆ ਭਾਜੀ, ਵਧੀਆ ਵਧੀਆ ਭਾਜੀ।
ਬੱਲੂ ਤੇ ਫਿਰ ਬੱਲੂ ਬੱਲੂ ਹੋਈ ਪਈ ਆ। ਤੇ ਨੰਬਰ ਆਪਣਾ ਐਡਰੈਸ ਹੈਗਾ ਜੋ ਪਿੰਡ ਧਵਾਣ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ ਤੇ ਨੇੜੇ ਅਲੀਵਾਲ ਦੇ ਤੇ ਦਾਲਮ ਦੇ ਤੇ ਕਿਲੇ ਦੇ ਤੇ ਧਿਆਨਪੁਰ ਦੇ।
ਚਲੋ, ਬੋਲੋ ਫਿਰ ਨੰਬਰ।
ਅਲੀਵਾਲ ਮਸ਼ਹੂਰ ਆ ਜੀ, ਨਹਿਰਾਂ ਵਾਲਾ।
ਅਲੀਵਾਲ ਮਸ਼ਹੂਰ ਵਾ, ਜਿਹੜੇ ਇਧਰੋਂ ਆਉਂਦੇ ਆ ਉਹ ਦਾਲਮ ਅੱਡਾ ਤੇ ਕਿਲਾ ਅੱਡਾ ਬਿਜਲੀ ਵਾਲ ਦੇ ਲਾਗੇ ਪਿੰਡ ਧਵਾਣ। ਤੇ ਨੰਬਰ ਹੈਗਾ ਮੇਰਾ 95924 27529, 95924 ਤੇ 27529। ਤੇ ਜਿਹੜੇ ਮੇਰੇ ਵੀਰ ਆਉਂਦੇ ਆ ਨਾ ਦੂਰੋਂ, ਉਹ ਪਹਿਲਾਂ ਸਾਈ ਪਾ ਦਿਆ ਕਰਨ, ਮੁੜ ਕੇ ਇੱਥੇ ਆਣ ਕੇ ਆਉਂਦਿਆਂ ਨੂੰ ਆਉਂਦੇ ਆਉਂਦੇ ਵੀਰ ਇੱਥੇ ਡੰਗਰੀ ਹੈ ਨਹੀਂ।
ਹੂੰ। ਹਾਂ, ਵੇਖ ਜਾਂਦੇ ਆ।
ਕਿਉਂ ਵੇਖੋ ਅਸੀਂ ਵੀਡੀਓ 'ਚ ਪਾਏ ਆ, ਜਿਹੜਾ ਵੀਰ ਸਾਈ ਪਾ ਦਿੰਦਾ ਉਹ ਲੈ ਜਾਂਦਾ ਵਾ।
ਹਾਂ,
ਲੋਕੀ ਕਈ ਵੀਰ ਨਾ ਕੱਲ ਵੀ ਸ਼ਾਮੀ ਨਾ ਬੰਦੇ 4 ਵਜੇ ਆਏ ਤੇ ਵੀਡੀਓ ਪੈ ਗਈ 6 ਵਜੇ ਦੀ ਤੇ ਮਾਲ ਦੇ ਉਹਨਾਂ ਨੂੰ ਚਲ ਗਿਆ ਸੀ।
ਘੰਟੇ ਡੇਢ ਘੰਟੇ ਖੇੜੀ ਹੁੰਦੀ ਆ।
ਹਾਂਜੀ, ਉਹ ਫਿਰ ਬੰਦੇ ਨਾ ਵਿਚਾਰੇ ਖਰਾਬ ਹੁੰਦੇ ਆ, ਚਾਹੇ ਪਹਿਲਾਂ ਫੋਨ ਕਰਕੇ ਪੁੱਛ ਲਿਆ ਕਰ ਕਿ ਮਾਲ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਹੈ ਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।